ਮੈਨੂੰ ਆਪਣਾ ਮੰਦਰ ਦਿਖਾ ਦਿਓ, ਤੁਸੀਂ ਜਿਹਦੇ ਵਿੱਚ ਆਪ ਵਸੋ। ਮੈਨੂੰ ਆਪਣਾ ਮੰਦਰ ਦਿਖਾ ਦਿਓ, ਤੁਸੀਂ ਜਿਹਦੇ ਵਿੱਚ ਆਪ ਵਸੋ। ਸਿੰਘ ਵਾਹਨ ਅਸਵਾਰ ਭਵਾਨੀ, ਬ੍ਰਹਮਾ ਨੇ ਬਾਣੀ, ਮਹਾਦੇਵ ਨੇ ਬਾਣੀ। ਸਿੰਘ ਵਾਹਨ ਅਸਵਾਰ ਭਵਾਨੀ, ਬ੍ਰਹਮਾ ਨੇ ਬਾਣੀ, ਮਹਾਦੇਵ ਨੇ ਬਾਣੀ। ਸੰਤ ਸੁਨਈਆ ਅਰਜ਼ਾਂ ਕਰਦਾ।
ਜਿਹੜੇ ਜਿਹੜੇ ਵੀ ਜੋ ਕੁਝ ਵੀ ਆਪਣੇ ਮਨ 'ਚ ਮੰਗਣਾ ਚਾਹੁੰਦੇ ਨੇ, ਰਿਟਨ ਦੇ ਸਕਦੇ ਆ ਇਸ ਵੇਲੇ ਵੀ ਮੰਗ ਲੈਣਾ, ਕਿਉਂਕਿ ਸੰਤ ਸੁਨਈਆ, ਕਿਉਂਕਿ ਮਹਾਰਾਣੀ ਵੱਲੋਂ ਆਰਡਰ ਹੈ। ਇਹ ਬੱਚਾ ਨਹੀਂ ਬੋਲਦਾ ਪਿਆ। ਯਾਦ ਰੱਖਣਾ, ਜਦੋਂ ਗਾਣ ਵਾਲਾ ਬੋਲਦਾ, ਉਹ ਆਪ ਹੀ ਬੋਲਦਾ ਪਿਆ ਵਾ, ਕਿਉਂਕਿ ਗਾਣ ਵਾਲਾ ਉਦੋਂ ਤੱਕ ਨਹੀਂ ਬੋਲ ਸਕਦਾ ਜਦੋਂ ਤੱਕ ਉਹਦੀ ਕਿਰਪਾ ਨਾ ਹੋ ਜਾਵੇ। ਕਿਉਂਕਿ ਇਹ ਕਹਿ ਰਹੇ ਨੇ, ਸੰਤ ਸੁਨਈਆ ਅਰਜ਼ਾਂ ਕਰਦੇ, ਜਿਹੜੀ ਜਿਹੜੀ ਅਰਜ਼ ਲਾਣੀ ਹੈ, ਕਹਿ ਦੇਣਾ, ਮਹਾਰਾਣੀ, ਮੇਰਾ ਇਹ ਕੰਮ ਸਵਾਰ ਦੇ, ਮੈਂ ਇਹ ਗਰੀਬ ਗਊਆਂ ਨੂੰ ਪੱਠੇ ਪਾ ਦਾਂਗਾ, ਮੈਂ ਗਰੀਬ ਦੀ ਲਾਜ ਬਚਾ ਦਾਂਗਾ, ਮੈਂ ਇਸ ਤਰ੍ਹਾਂ ਕਰ ਦਾਂਗਾ, ਜੋ ਮੰਗ ਲੋਗੇ ਪੂਰਾ ਹੋ ਜਾਏਗਾ। ਜੈ ਮਾਤਾ ਦੀ।
ਸੰਤ ਸੁਨਈਆ ਅਰਜ਼ਾਂ ਕਰਦਾ, ਮੇਰੇ ਦਿਲ ਦੇ ਭਰਮ ਮਿਟਾ ਦਿਓ, ਮੇਰੇ ਦਿਲ ਦੇ ਭਰਮ ਮਿਟਾ ਦਿਓ। ਮੈਨੂੰ ਆਪਣਾ ਮੰਦਰ ਦਿਖਾ ਦਿਓ, ਤੁਸੀਂ ਜਿਹਦੇ ਵਿੱਚ ਆਪ